ਕਰਕੇ ਇਸ ਲਈ ਮੈਂ ਉਦੋਂ ਕੁਝ ਨਹੀਂ ਬੋਲੀ ਐਡਾ ਵੱਡਾ ਡੈਲੀਗੇਸ਼ਨ ਸੁਣ ਕੇ ਵੀ ਮੈਂ 8-9 ਮਹੀਨੇ ਆਪਣੇ ਦਿਲ 'ਚ ਹੀ ਇਹ ਚੀਜ਼ ਰੱਖ ਕੇ ਰਿਕਾਰਡਿੰਗਸ ਪ੍ਰੂਫ ਸਭ ਵੀ ਚਲ ਸਾਡੇ ਯਾਰ ਅਜੀ ਦਾ ਘਰ ਟੁੱਟ ਜਾਊਗਾ ਮੈਨੂੰ ਲੱਗਾ ਤੂੰ ਹੀ ਕਹਿੰਦੇ ਫਰੈਂਡਸ਼ਿਪ ਨਹੀਂ ਨਾ ਬਾਈ ਮੈਂ ਐਡਾ ਵੱਡਾ ਡੈਲੀਗੇਸ਼ਨ ਵੀ ਆਪਣੇ ਉੱਪਰ ਸੁਣ ਕੇ ਆ ਫਰੈਂਡਸ਼ਿਪ ਹੀ ਨਿਭਾਈ ਸੀ ਸਾਲ ਤੋਂ ਐਂਡ ਮੇਰੇ ਮੇਰੇ ਥਰੂ ਕੋਈ ਵੀ ਗੱਲ ਅੱਜ ਤੱਕ ਬਾਹਰ ਨਹੀਂ ਆਈ ਨਾ ਜੇ ਮੇਰਾ ਇਹ ਕੋਈ ਪਰਪਸ ਹੁੰਦਾ ਨਾ ਕਿ ਮੈਂ ਇਹ ਚੀਜ਼ ਲੋਕਾਂ ਤੱਕ ਲੈ ਕੇ ਆਣੀ ਆ ਮੈਂ ਉਹਦਾ ਘਰ ਪੜਾਣਾ ਆ ਜਾਂ ਮੈਂ ਕੁਝ ਕਰਨਾ ਆ ਤੇ ਜੇ ਮੈਂ ਕਰਨਾ ਹੁੰਦਾ ਨਾ ਤੇ ਮੈਂ ਅੱਜ ਤੋਂ ਸਾਲ ਪਹਿਲਾਂ ਜਦੋਂ ਮੇਤੇ ਐਡਾ ਵੀ ਡੈਲੀਗੇਸ਼ਨ ਲੱਗਾ ਸੀ ਤੇ ਮੇ ਤੋਂ ਮਾਫੀ ਵੀ ਮੰਗ ਲਈ ਗਈ ਸੀ ਤੇ ਮੈਂ ਉਦੋਂ ਇਹ ਚੀਜ਼ ਕਰਦੀ ਇਹ ਜਿਹੜੇ ਪ੍ਰੂਫ ਜਿੰਨੇ ਵੀ ਤੁਹਾਡੇ ਸਾਹਮਣੇ ਆਏ ਆ ਹੁਣ ਤੱਕ ਇਹ ਮੇਰੇ ਥਰੂ ਆਂਦੇ ਫਿਰ ਜੇ ਆ ਚੀਜ਼ਾਂ ਤੁਹਾਡੇ ਸਾਹਮਣੇ ਲੈ ਕੇ ਆਨ ਨੂੰ ਬਣਾਈਆਂ ਹੁੰਦੀਆਂ ਨਾ ਵੀਡੀਓਜ਼ ਪ੍ਰੂਫਸ ਫਿਰ ਇਹ ਉਦੋਂ ਹੀ ਤੁਹਾਡੇ ਸਾਹਮਣੇ ਆ ਜਾਂਦੇ ਬਟ ਅੱਜ ਵੀ ਵੀ ਆਪਾਂ ਕਾਫੀ ਦੇਰ ਰੂਮ ਨਾਕ ਕੀਤਾ 15 20 ਮਿੰਟ ਪਹਿਲਾਂ ਵਾਰੀਆਂ ਪਰ ਕਿਸ ਨੇ ਇਸੇ ਕੰਸਰਨ ਨਾਲ ਆਪਾਂ ਉਹਨਾਂ ਨੂੰ ਛੱਡ ਨਹੀਂ ਗਏ ਕੀ ਕੋਈ ਗੱਲ ਨਹੀਂ ਸਵੇਰੇ ਆਜੂਗੇ ਆਪਣੇ ਆਪ ਆਜੂਗੇ ਕਿ ਸਾਰਿਆਂ ਨੂੰ ਹੀ ਬਹੁਤ ਟੈਨਸ਼ਨ ਸੀ ਆਪਾਂ ਉੱਥੇ ਆਪਣੀ ਨੀਂਦ ਖਰਾਬ ਕਰਕੇ ਤੁਹਾਨੂੰ ਵੀਡੀਓ ਅੱਗੇ ਜਾ ਕੇ ਦੇਖੂਗੀ ਸਵੇਰ ਦੇ 4 ਵਜੇ ਤੱਕ ਆਪਾਂ ਉਸ ਰੂਮ ਦੇ ਬਾਹਰ ਬੈਠੇ ਰਹੇ ਹਾਂ 2 ਕਿ 2:30 ਵਜੇ ਉਹ ਗਏ ਐ 4 ਵਜੇ ਤੱਕ ਆਪਾਂ ਉੱਥੇ ਹੀ ਬੈਠੇ ਰਹੇ ਹਾਂ 1:30 ਤੋਂ 2 ਘੰਟੇ ਕਿ ਜਦੋਂ ਤੱਕ ਬਾਹਰ ਨਹੀਂ ਆ ਜਾਂਦੇ ਸਾਰਿਆਂ ਨੇ ਇਹ ਗੱਲ ਦੇਣੀ ਵੀ ਅੰਜਲ ਨੇ ਵੀ ਗੁਰਿੰਦਰ ਜੀ ਨੇ ਵੀ ਮੈਂ ਵੀ ਕਿ ਯਾਰ ਆਪਾਂ ਇਦਾਂ ਨਹੀਂ ਵਾਪਸ ਜਾਣਾ ਆਪਾਂ ਕਿੰਮੇ ਦਿਨ ਲੱਤੀ ਜਾਣਾ ਇਹ ਨਹੀਂ ਵੀ ਆਪਾਂ ਛੱਡ ਜੀਏ ਵੀ ਕੋਈ ਗੱਲ ਨਹੀਂ ਤੇ ਆਪਾਂ ਸਵੇਰੇ ਉਹਨਾਂ ਨੂੰ ਲੈ ਜਾਵਾਂਗੇ ਵ सारी रात बैठ के कटिए ਤੁਸੀਂ ਆਪ ਸੋਚੋ ਕਿ ਆਪਾਂ ਉਥੇ ਆਪਣੇ ਕਮਰਿਆਂ ਨੂੰ ਛੱਡ ਕੇ ਤੁਸੀਂ ਸਾਰਿਆਂ ਦੇ ਮੂੰਹ ਦੇਖ ਸਕਦੇ ਹੋ ਵੀਡੀਓ ਚ ਮੈਂ ਅੱਗੇ ਲਾਉਂਗੀ ਇਹਦੇ ਵਿੱਚ ਸਾਰਿਆਂ ਦੇ ਮੂੰਹ ਦੇਖੋ ਕਿਦਾਂ ਉੱਤਰੇ ਪਏ ਆ ਕੀ ਸਿਚੁਏਸ਼ਨ ਹੋਊਗੀ ਤੇ ਉਹ ਅੰਦਰ ਉੱਚਾ ਆਪਾਂ ਬਾਰ ਕੋਰੀਡੋਰ ਚ ਸਵੇਰ ਦੇ 4 ਵਜੇ ਟਾਈਮ ਵੀ ਰਾਜੂਗੀ ਡੇਟ ਦੇ ਨਾਲ ਪਾਉਂਗੇ ਆਪਾਂ ਸਾਰੇ ਬਾਰ ਕੋਰੀਡੋਰ ਚ ਬੈਠੇ ਆ ਤੇ ਇਹ ਇਹ ਵੇਟ ਕਰ ਰਹੇ ਆ ਵੀ ਉਹ ਬਾਹਰ ਆਣ ਤੇ ਆਪਾਂ ਉਹਨਾਂ ਨੂੰ ਆਪਣੇ ਰੂਮ ਚ ਲੈ ਕੇ ਜਾਈਏ ਤੁਹਾਨੂੰ ਇੱਥੇ ਮੂੰਹ ਦੇਖ ਕੇ ਸਾਰਿਆਂ ਨੂੰ ਪਤਾ ਲੱਗ ਜਾਊਗਾ ਵੀ ਸਾਰੇ ਕਿੰਨੇ ਕੁ ਜ਼ਿਆਦਾ ਵਰੀਟ ਸੀਗੇ ਤੇ ਆਪਾਂ ਕਮਰੇ ਤੇ ਬਾਹਰ ਬੈਠੇ ਹੋਈਆਂ ਆ ਆਪਾਂ ਇੰਨਾ ਚਿਰ ਨੌਕ ਕੀਤਾ ਸਾਰਿਆਂ ਨੇ ਕਿਸੇ ਨੇ ਦਰਵਾਜ਼ਾ ਨਹੀਂ ਖੋਲਿਆ ਇਹ ਗੱਲ ਦੱਸੀ ਕਿ ਮੇਰੇ ਨਾਲ ਇੰਨਾ ਗਲਤ ਹੋਇਆ ਚਲੋ ਇਹ ਦੋ ਚੀਜ਼ਾਂ ਮੈਂ ਮੰਨ ਸਕਦੀਆਂ ਕਿ ਉਹ ਸੋਚਦੇ ਨੇ ਕਿ ਮੇਰਾ ਘਰ ਡੁੱਬ ਜਾਊਗਾ ਮੈਂ ਨਾ ਦੱਸਾਂ ਉਹਨਾਂ ਨੇ ਇਹ ਗ ਮੇਰੇ ਬਰਥਡੇ ਤੋਂ ਵੀ 22 ਦਿਨ ਬਾਅਦ ਦੀ ਹੀ ਗੱਲ ਆ ਪਵਨ ਬਾਜੀ ਉਹ ਪਪਾ ਨੂੰ ਲੈ ਕੇ ਆਣਾ ਆ ਇਸ ਚੀਜ਼ ਦਾ ਪ੍ਰੂਫ ਵੀ ਮੈਂ ਅੱਗੇ ਲਾਉਣ ਲੱਗੀਆਂ ਵਿਦ ਡੇਟ ਐਂਡ ਵਿਦ ਟਾਈਮਿੰਗ ਕਿ ਆਪਾਂ ਪਵਨ ਬਾਜੀ ਨੂੰ ਲੈਣ ਗਏ ਆ ਇਧਰ ਆ ਰਿਹਾ ਠੀਕ ਹੈ ਉਹਨਾਂ ਦੀ ਮੰਮਾ ਦੀਦੀ ਤੇ ਮੈਂ ਆਪਾਂ ਤਿੰਨ ਜਣੇ ਪਨਾਲਤ ਕਿਮੀ ਦੀ ਦਾ ਬ੍ਰਦਰ ਆਪਾਂ ਚਾਰ ਜਣੇ ਪਵਨ ਬਾਜੀ ਨੂੰ 에어ਪੋਰਟ ਤੋਂ ਲੈ ਕੇ ਗਏ ਆ ਦਿੱਲੀ ਇਕੱਠੇ ਆ ਮੇਰੇ ਬਰਥਡੇ ਤੋਂ ਬਾਅਦ ਦੀ ਗੱਲ ਆ ਹੁਣ ਤੁਸੀਂ ਕਹੋਗੇ ਯਾਰ ਉਹ ਤਾਂ ਕੀ ਪਤਾ ਤੈਨੂੰ ਉਹਨੇ ਨਾ ਬੁਲਾਇਆ ਹੋਵੇ ਤੂੰ ਆ ਕੇ ਚਲ ਗਈ ਹੋਵੇ ਇਹ ਤਾਂ ਪੋਸੀਬਲ ਨਹੀਂ ਹੈ ਕਿ ਮੈਂ ਕਹੂੰਗੀ ਮੈਂ ਲੈਣ ਜਾਣਾ ਆ ਇਹ ਤਾਂ ਪੋਸੀਬਲ ਨਹੀਂ ਹੈ ਚਲੋ ਉਹ ਈ ਆਪਾਂ ਇਕੱਠੇ ਲੈਣ ਜਾਣਾ ਆ ਤੇ ਤੂੰ ਤੂੰ ਵੀ ਚੱਲ ਸਾਡੇ ਨਾਲ ਮੈਂ ਗਈ ਆ ਤੇ ਆਪਾਂ ਉਹਨਾਂ ਨੂੰ ਲੈ ਕੇ ਆਏ ਆ ਵਾਪਸ ਇਹ ਚੀਜ਼ ਦੇ ਪ੍ਰੂਫ ਵੀ ਮੈਂ ਸਾਰੇ ਅੱਗੇ ਲਾਉਣ ਲੇ ਲੀਆਂ ਤੁਸੀਂ ਦੇਖ ਸਕਦੇ ਆਈ ਹੋਪ ਤੁਸੀਂ ਸਾਰਿਆਂ ਨੇ ਆ ਦਿਨ ਵਿਦ ਡੇ ਕਿ ਟਾਈਮ ਪ੍ਰੂਫ ਦੇਖ ਲਿਆ ਹੋਣਾ ਯਾਨੀ